ਜੇ ਸਰਕਾਰ ਕਰਦੀ ਹੁੰਦੀ ਤਾਂ ਸਾਡੇ 80-80 ਸਾਲ ਦੇ ਬਾਪੂ ਜੀ, ਸਾਡੇ ਨੌਜਵਾਨ ਸੜਕਾਂ ਤੇ ਥੋੜੀ ਰੁਲਣੇ ਸੀ ਧਰਨੇ ਲਾਉਣ ਵਾਸਤੇ। ਜੇ ਸਰਕਾਰ ਨੇ ਕੁਝ ਕੀਤਾ ਹੁੰਦਾ, ਸਾਨੂੰ ਲੋੜ ਨਹੀਂ ਸੀ ਅੱਜ ਇੱਥੇ ਸੜਕਾਂ ਤੇ ਰੁਲਣ ਦੀ। ਮੈਂ ਆਪਦੀ ਜੌਬ ਛੱਡ ਕੇ ਆਈ ਹਾਂ ਵੀਰੇ।
ਜੌਬ ਕਰਦਾ?
ਜੌਬ ਲੈਫਟ ਕਰ ਦਿੱਤੀ ਆ ਮੈਂ। ਮੈਂ ਕਿਹਾ ਮੈਂ ਭਾਨੇ ਦੀ ਸਪੋਰਟ 'ਚ ਜਾਊਂਗੀ ਉੱਥੇ। ਦੇਖੋ ਵੀਰੇ, ਡਰ ਤਾਂ ਸਭ ਨੂੰ ਹੁੰਦਾ ਹਨਾ, ਜਿਹੜਾ ਭਾਨੇ ਤੇ ਹੋ ਰਿਹਾ ਉਹੀ ਸਾਡੇ ਬੱਚਿਆਂ ਤੇ ਨਾ ਹੋ ਜੇ। ਤਾਂ ਮਾਪਿਆਂ ਨੂੰ ਇਹੀ ਕਹੂੰਗੀ, ਕਿਸੇ ਤੇ ਵੀ ਹੋ ਸਕਦਾ ਇਦਾਂ ਦਾ ਹਨਾ। ਜੇ ਇਕੱਠੇ ਹੋ ਕੇ ਆਪਾਂ ਬੋਲਾਂਗੇ, ਆਪਾਂ ਸੱਚ ਦੇ ਹੱਕ ਵਿੱਚ ਖੜਾਂਗੇ, ਤਾਂ ਫਿਰ ਇਹ ਸਰਕਾਰਾਂ ਝੁਕ ਜਾਣਗੀਆਂ। ਡਰਨ ਦੀ ਲੋੜ ਨਹੀਂ, ਆਓ ਇਕੱਠੇ ਹੋ। ਆਪਾਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਹਾਂ? ਆਪਾਂ ਤਾਂ ਸ਼ਾਂਤਮਈ ਧਰਨਾ ਹੀ ਲਾਉਣਾ ਸੀ, ਉਹੀ ਨਹੀਂ ਲਾਉਣ ਦਿੰਦੇ ਸਾਨੂੰ।
ਤੁਹਾਨੂੰ ਕਿਵੇਂ ਲੱਗਦਾ ਹੈ ਕਿ ਸਰਕਾਰ ਕਿੱਥੇ ਕਿੱਥੇ ਧੱਕੇਸ਼ਾਹੀ ਕਰ ਰਹੀ ਹੈ? ਕਿਉਂਕਿ ਸਰਕਾਰ ਦਾ ਇਹ ਕਹਿਣਾ ਹੁਣ ਵੀ ਕਿ ਪੁਲਿਸ ਜਿੱਥੋਂ ਜਿੱਥੋਂ ਸ਼ਿਕਾਇਤਾਂ ਮਿਲ ਰਹੀਆਂ, ਭਾਨਾ ਸਿੱਧੂ ਤੇ ਕਾਰਵਾਈ ਤਾਂ ਹੋ ਰਹੀ ਹੈ, ਕਿ ਉਹ ਪੈਸੇ ਮੰਗਦਾ ਸੀ, ਧਮਕਾਉਂਦਾ ਸੀ ਇਮੀਗ੍ਰੇਸ਼ਨ ਵਾਲਿਆਂ ਨੂੰ।
ਪਹਿਲਾਂ ਪਰਚਾ ਹੋਇਆ ਬਾਈ ਭਾਨੇ ਤੇ, ਪਹਿਲਾਂ ਜਦੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ, ਕਿਉਂਕਿ ਪਹਿਲਾਂ ਇਮੀਗ੍ਰੇਸ਼ਨ ਤੇ ਉਹਨਾਂ ਤੇ ਆਲਰੇਡੀ ਪਰਚੇ ਕਾਫੀ ਸੀਗੇ। ਫਿਰ ਜਦੋਂ ਉਦੋਂ ਉਹਨਾਂ ਦੇ ਇਮੀਗ੍ਰੇਸ਼ਨ ਤੇ ਪਰਚੇ ਨਿਕਲੇ ਸੀ, ਉਹਨਾਂ ਨੂੰ ਕਿਉਂ ਨਹੀਂ ਅੰਦਰ ਕੀਤਾ ਗਿਆ? ਭਾਨੇ ਸਿੱਧੂ ਤੇ ਹੋਰ ਪਰਚੇ ਪਾ ਕੇ ਉਹਨਾਂ ਨੂੰ ਨਾ ਅੰਦਰ ਸਿੱਟਤਾ, ਉਹਨਾਂ ਨੂੰ ਕਿਉਂ ਨਹੀਂ ਅੰਦਰ ਕੀਤਾ ਗਿਆ? ਚੇਨੀ ਚੋਰ ਦਾ ਉਹਦੇ ਤੇ ਪਰਚਾ ਪਾਇਆ ਗਿਆ, ਚੇਨੀ ਚੋਰੀ ਕਰੂਗਾ ਬਾਈ ਉਹ?
ਪਿੰਡਾਂ 'ਚ ਬੀਬੀਆਂ ਜਾਂ ਬਜ਼ੁਰਗ ਕੀ ਗੱਲਾਂ ਕਰ ਰਹੇ ਅੱਜ ਦੀ ਘੜੀ?
ਅਸੀਂ ਗਲਤੀ ਕਰ ਲਈ, ਮਾਨ ਨੂੰ ਵੋਟਾਂ ਪਾ ਕੇ ਬਹੁਤ ਵੱਡੀ ਗਲਤੀ ਕਰ ਲਈ, ਤੇ ਇਹ ਗਲਤੀ ਹੁਣ ਦੁਬਾਰਾ ਨਹੀਂ ਕਰਾਂਗੇ ਅਸੀਂ। ਸੰਗਰੂਰ 'ਚ ਤਾਂ ਚੱਪੇ ਚੱਪੇ ਤੇ ਪੁਲਿਸ ਖੜੀ ਹੈ ਵੀਰੇ। ਕਹਿਣ ਦੀ ਗੱਲ ਆ ਵੀ ਸਰਕਾਰ ਇੰਨਾ ਕੁ ਡਰ ਚੁੱਕੀ ਆ।
ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੇ ਵਿੱਚ ਲੋਕ ਦੂਰ ਦਰਾਡਿਓਂ ਆ ਰਹੇ ਨੇ ਸਿਰਫ ਇਸ ਕਰਕੇ ਕਿ ਧੱਕੇਸ਼ਾਹੀ ਹੋ ਰਹੀ ਹੈ। ਵੱਡੀ ਗਿਣਤੀ 'ਚ ਲੋਕ ਨੇ, ਜਿੱਥੇ ਨੌਜਵਾਨ ਬਜ਼ੁਰਗ ਆ ਰਹੇ ਨੇ, ਉੱਥੇ ਹੀ ਕੁਝ ਕੁੜੀਆਂ ਵੀ ਇਸ ਧਰਨੇ ਦੇ ਵਿੱਚ ਆਈਆਂ ਨੇ। ਇੱਕ ਸਾਡੇ ਨਾਲ ਇੱਧਰ ਖੜੇ ਨੇ, ਇਹਨਾਂ ਨੂੰ ਪੁੱਛਦੇ ਆ, ਤੁਸੀਂ ਕਿੱਥੋਂ ਆਏ ਆ ਔਰ ਕਿਉਂ ਆਏ ਆ?
ਸਰ, ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਤੁਸੀਂ ਮਤਲਬ ਮੇਰੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋ, ਹੈ ਨਾ। ਮੇਰਾ ਪਿੰਡ ਹੈ ਜੀ ਮੱਲਵਾਲਾ, ਬਠਿੰਡੇ ਤੋਂ 35 ਕਿਲੋਮੀਟਰ ਦੂਰ ਹੈ ਜੀ, ਤੇ ਸਪੈਸ਼ਲ ਧਰਨੇ ਤੇ ਆਈ ਹਾਂ ਜੀ ਮੈਂ। ਆਪਣਾ ਜਿਹੜਾ ਭਾਨਾ ਸਿੱਧੂ ਬਾਈ, ਉਹਨੂੰ ਰਿਹਾ ਕਰਾਉਣ ਲਈ ਇੰਨੇ ਲੋਕ ਇਕੱਠੇ ਹੋਏ ਆ, ਹਨਾ। ਲੋਕ ਜਿਹੜੀ ਮਤਲਬ ਜਿਹੜੀ ਸਰਕਾਰ ਆ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ। ਅਸੀਂ ਪਹਿਲਾਂ ਸੰਗਰੂਰ ਦਾ ਜਿਹੜੇ ਵਿੱਚ ਵੀ ਗਏ ਸੀ, ਇੱਥੇ ਬੱਸ ਅੱਡਾ ਆਪਣਾ, ਇੰਨੀ ਕੁ ਸਰਕਾਰ ਇੰਨਾ ਕੁ ਡਰ ਚੁੱਕੀ ਹੈ, ਚਾਰੇ ਪਾਸੇ ਪੁਲਿਸ ਹੀ ਪੁਲਿਸ ਲਾ ਛੱਡੀ ਹੈ ਵੀ ਕਿਤੇ ਸਾਡੇ ਪੰਜਾਬੀ ਆ ਕੇ ਘੇਰਾ ਨਾ ਪਾ ਲੈਣ ਉਹਨੂੰ।
ਤਾਂ ਹੁਣ ਹਾਈਵੇ ਵੀ ਜਾਮ ਕਰ ਦਿੱਤਾ ਗਿਆ ਹੈ, ਤੇ ਤੁਹਾਨੂੰ ਕਿਉਂ ਲੱਗਿਆ ਕਿ ਧਰਨੇ 'ਚ ਆਉਣਾ ਜ਼ਰੂਰੀ ਹੈ? ਘਰਦਿਆਂ ਨੇ ਰੋਕਿਆ ਨਹੀਂ? ਕਿਉਂਕਿ ਕਈਆਂ ਤੇ ਪਰਚੇ ਹੋ ਰਹੇ ਆ।
ਵੀਰੇ, ਘਰਦਿਆਂ ਨੇ ਰੋਕਿਆ ਸੀਗਾ, ਪਰ ਮੈਂ ਉਹਨਾਂ ਨੂੰ ਕਹਿਤਾ ਮੈਂ ਧਰਨੇ ਤੇ ਨਹੀਂ ਜਾਂਦੀ ਹੈਗੀ, ਮੈਂ ਵੈਸੇ ਹੀ ਆਪਣੀ ਫਰੈਂਡ ਕੋਲ ਜਾ ਰਹੀ ਹਾਂ। ਝੂਠ ਬੋਲ ਕੇ ਘਰਦਿਆਂ ਨੂੰ ਆਈ ਹਾਂ।
ਇਹ ਝੂਠ ਤੁਹਾਨੂੰ ਇਸ ਕਰਕੇ ਬੋਲਣਾ ਪਿਆ ਕਿ ਅੱਜ ਲੋੜ ਆ ਬੋਲਣ ਦੀ, ਇੱਥੇ ਆਉਣਾ ਪੈਣਾ।
ਹਾਂਜੀ ਹਾਂਜੀ ਹਾਂਜੀ। ਜੇ ਅੱਜ ਨਹੀਂ ਆਪਾਂ ਇਕੱਠੇ ਹੋਵਾਂਗੇ ਤਾਂ ਪਾਣੀ ਸਿਰ ਤੋਂ ਲੰਘ ਚੁੱਕਿਆ, ਹੁਣ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਆਪਾਂ ਨੂੰ।
ਤਾਂ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਸਰਕਾਰ ਕਿੱਥੇ ਕਿੱਥੇ ਧੱਕੇਸ਼ਾਹੀ ਕਰ ਰਹੀ ਹੈ? ਕਿਉਂਕਿ ਸਰਕਾਰ ਦਾ ਇਹ ਕਹਿਣਾ ਹੁਣ ਵੀ ਕਿ ਪੁਲਿਸ ਜਿੱਥੋਂ ਜਿੱਥੋਂ ਸ਼ਿਕਾਇਤਾਂ ਮਿਲ ਰਹੀਆਂ, ਭਾਨਾ ਸਿੱਧੂ ਤੇ ਕਾਰਵਾਈ ਤਾਂ ਹੋ ਰਹੀ ਹੈ, ਕਿ ਉਹ ਪੈਸੇ ਮੰਗਦਾ ਸੀ, ਧਮਕਾਉਂਦਾ ਸੀ ਇਮੀਗ੍ਰੇਸ਼ਨ ਵਾਲਿਆਂ ਨੂੰ।
ਦੇਖੋ, ਜਿਹੜਾ ਸਭ ਤੋਂ ਪਹਿਲਾਂ ਪਹਿਲਾਂ ਪਰਚਾ ਹੋਇਆ ਬਾਈ ਭਾਨੇ ਤੇ, ਪਹਿਲਾਂ ਜਦੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ, ਕਿਉਂਕਿ ਪਹਿਲਾਂ ਇਮੀਗ੍ਰੇਸ਼ਨ ਤੇ ਉਹਨਾਂ ਤੇ ਆਲਰੇਡੀ ਪਰਚੇ ਕਾਫੀ ਸੀਗੇ।
ਜੀ।
ਫਿਰ ਜਦੋਂ ਉਦੋਂ ਉਹਨਾਂ ਦੇ ਇਮੀਗ੍ਰੇਸ਼ਨ ਤੇ ਪਰਚੇ ਨਿਕਲੇ ਸੀ, ਉਹਨਾਂ ਨੂੰ ਕਿਉਂ ਨਹੀਂ ਅੰਦਰ ਕੀਤਾ ਗਿਆ? ਭਾਨੇ ਸਿੱਧੂ ਤੇ ਹੋਰ ਪਰਚੇ ਪਾ ਕੇ ਉਹਨਾਂ ਨੂੰ ਨਾ ਅੰਦਰ ਸਿੱਟਤਾ, ਉਹਨਾਂ ਨੂੰ ਕਿਉਂ ਨਹੀਂ ਅੰਦਰ ਕੀਤਾ ਗਿਆ? ਚੇਨੀ ਚੋਰ ਦਾ ਉਹਦੇ ਤੇ ਪਰਚਾ ਪਾਇਆ ਗਿਆ, ਚੇਨੀ ਚੋਰੀ ਕਰੂਗਾ ਬਈ ਉਹ?
ਪਿੰਡਾਂ 'ਚ ਅੱਜ ਕੱਲ ਗੱਲਾਂ ਕੀ ਹੋ ਰਹੀਆਂ? ਕਿਉਂਕਿ ਕਈ ਲੋਕ ਨਾ ਦੂਰ ਦਰਾਡਿਓਂ ਆ ਰਹੇ, ਹਰਿਆਣੇ ਵਾਲੇ ਵੀ ਸਾਨੂੰ ਮਿਲੇ ਆ ਕਿ ਅਸੀਂ ਜਾਣਾ ਹੈ, ਉੱਥੇ ਧੱਕਾ ਹੋਇਆ ਹੈ। ਪਿੰਡਾਂ 'ਚ ਬੀਬੀਆਂ ਜਾਂ ਬਜ਼ੁਰਗ ਕੀ ਗੱਲਾਂ ਕਰ ਰਹੇ ਅੱਜ ਦੀ ਘੜੀ?
ਦੇਖੋ, ਸਾਰੇ ਪਾਸੇ ਤਾਂ ਹੀ ਹੋ ਰਿਹਾ ਜੀ ਵੀ ਅਸੀਂ ਗਲਤੀ ਕਰ ਲਈ, ਮਾਨ ਨੂੰ ਵੋਟਾਂ ਪਾ ਕੇ ਬਹੁਤ ਵੱਡੀ ਗਲਤੀ ਕਰ ਲਈ ਤੇ ਇਹ ਗਲਤੀ ਹੁਣ ਦੁਬਾਰਾ ਨਹੀਂ ਕਰਾਂਗੇ ਅਸੀਂ।
ਇਹ ਗੱਲਾਂ ਕਰ ਰਹੇ ਆ ਲੋਕ।
ਹਾਂਜੀ ਹਾਂਜੀ।
ਤਾਂ ਜਿੰਨੇ ਲੋਕ ਆਏ ਆ ਇੱਥੋਂ ਆਉਂਦੇ ਹੋਏ ਸੰਗਰੂਰ ਦੇ ਵਿੱਚ ਜਦੋਂ ਐਂਟਰੀ ਕਰਨੀ ਸੀ, ਕਿੰਨਾ ਕੁ ਤੁਹਾਨੂੰ ਜ਼ੋਰ ਲਾਉਣਾ ਪਿਆ ਕਿ ਅਸੀਂ ਜਾਣਾ ਹੀ ਜਾਣਾ ਹੈ ਅੰਦਰ?
ਦੇਖੋ ਵੀਰੇ, ਮੈਂ ਤਾਂ ਬੱਸ ਤੇ ਆਈ ਆ, ਬੱਸ ਤੇ ਤਾਂ ਕੋਈ ਐਡੀ ਉਹ ਨਹੀਂ ਹੋਈ। ਆਪਣਾ ਜਿਹੜਾ ਹੈਗਾ ਗਾ ਮੈਨੂੰ
ਤੁਹਾਨੂੰ ਪੁਲਿਸ ਪਹਿਲੀ ਵਾਰੀ ਕਿੱਥੇ ਦੇਖਣ ਨੂੰ ਮਿਲੀ ਕਿ ਇੰਨੀ ਪੁਲਿਸ ਸੰਗਰੂਰ ਦੇ ਵਿੱਚ?
ਪੁਲਿਸ ਤਾਂ ਵੀਰੇ ਜਿਹੜਾ ਹੈਗਾ ਆਪਣਾ ਟੋਲ ਪਲਾਜ਼ਾ ਆ ਜਾਂਦਾ, ਮੈਨੂੰ ਪਤਾ ਨਹੀਂ ਉਹ ਕਿੱਥੇ ਜੇ ਆ। ਟੋਲ ਪਲਾਜ਼ੇ ਤੇ ਪੁਲਿਸ ਬਹੁਤ ਖੜੀ ਆ, ਉੱਥੇ ਆਪਣੇ ਪੰਜਾਬੀ ਵੀਰ ਖੜੇ ਸੀ ਸਾਰੇ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਸਾਰੇ ਆਪਣੇ ਉੱਥੇ ਖੜੇ ਸੀਗੇ, ਉਹਨਾਂ ਨੂੰ ਜਾਣ ਨਹੀਂ ਦੇ ਰਹੇ ਸੀ। ਬਾਕੀ ਸੰਗਰੂਰ 'ਚ ਤਾਂ ਚੱਪੇ ਚੱਪੇ ਤੇ ਪੁਲਿਸ ਖੜੀ ਆ ਵੀਰੇ। ਮਤਲਬ ਕਹਿਣ ਦੀ ਗੱਲ ਆ ਵੀ ਸਰਕਾਰ ਇੰਨਾ ਕੁ ਡਰ ਚੁੱਕੀ ਆ, ਬੁੱਚੜ ਸਰਕਾਰ ਕਹੂੰਗੀ।
ਪਰ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ ਜਦੋਂ ਲੋਕ ਕਹਿੰਦੇ ਆ ਕਿ ਨਿੱਜੀ ਗੱਲਾਂ ਨਾ ਹੀ ਕਰੋ, ਸਰਕਾਰ ਨੇ ਕੀ ਨਹੀਂ ਕੀਤਾ ਇਹ ਤੇ ਸਵਾਲ ਹੋਣਾ ਚਾਹੀਦਾ, ਇਸ ਤਰ੍ਹਾਂ ਦੀਆਂ ਵੀ ਲੋਕ ਗੱਲਾਂ ਕਰਦੇ ਆ।
ਸਰਕਾਰ ਕਰਦੀ ਕੀ ਹੈ? ਕੁਝ ਵੀ ਨਹੀਂ ਕਰਦੀ। ਜੇ ਸਰਕਾਰ ਕਰਦੀ ਹੁੰਦੀ ਤਾਂ ਸਾਡੇ 80-80 ਸਾਲ ਦੇ ਬਾਪੂ ਜੀ, ਸਾਡੇ ਨੌਜਵਾਨ ਸੜਕਾਂ ਤੇ ਥੋੜੀ ਰੋਲਨੇ ਸੀ ਧਰਨੇ ਲਾਉਣ ਵਾਸਤੇ। ਜੇ ਸਰਕਾਰ ਨੇ ਕੁਝ ਕੀਤਾ ਹੁੰਦਾ, ਸਾਨੂੰ ਲੋੜ ਨਹੀਂ ਸੀ ਅੱਜ ਇੱਥੇ ਸੜਕਾਂ ਤੇ ਰੋਲਣ ਦੀ। ਮੈਂ ਆਪਦੀ ਜੌਬ ਛੱਡ ਕੇ ਆਈ ਹਾਂ ਵੀਰੇ।
ਅੱਛਾ, ਤੁਸੀਂ ਜੌਬ ਕਰਦੇ ਹੋ?
ਜੌਬ ਲੈਫਟ ਕਰ ਦਿੱਤੀ ਆ ਮੈਂ। ਮੈਂ ਕਿਹਾ ਮੈਂ ਭਾਨੇ ਦੀ ਸਪੋਰਟ 'ਚ ਜਾਊਂਗੀ ਉੱਥੇ।
ਤਾਂ ਤੂੰ ਜਿਹੜੇ ਲੋਕ ਅੱਜ ਵੀ ਮਹਿਸੂਸ ਕਰ ਰਹੇ ਆ ਕਿ ਜਿੱਥੇ ਇਸ ਤੇ ਧੱਕਾ ਹੁੰਦਾ, ਕਈਆਂ ਨੂੰ ਤਾਂ ਮਾਪੇ ਵੀ ਰੋਕ ਰਹੇ ਆ ਨਾ ਮੁੰਡੇ ਕੁੜੀਆਂ ਨੂੰ ਕਿ ਨਾ ਜਾਓ, ਕਿਤੇ ਤੁਹਾਡੇ ਨਾਲ ਵੀ ਪਰਚਿਆਂ ਵਾਲੀ ਰਾਜਨੀਤੀ ਨਾ ਹੋ ਜੇ।
ਦੇਖੋ ਵੀਰੇ, ਡਰ ਤਾਂ ਸਭ ਨੂੰ ਹੁੰਦਾ ਹਨਾ। ਮਾਂ ਪਿਓ ਦਾ ਕੋਈ ਇੱਕ ਪੁੱਤ ਹੁੰਦਾ, ਕਿਸੇ ਦੇ ਦੋ ਹੁੰਦੇ, ਅਗਲੇ ਨੂੰ ਹੁੰਦਾ ਯਾਰ ਵੀ ਸਾਡਾ ਕੋਈ ਹਨਾ ਵੀ ਜਿਹੜਾ ਭਾਨੇ ਤੇ ਹੋ ਰਿਹਾ ਉਹੀ ਸਾਡੇ ਬੱਚਿਆਂ ਤੇ ਨਾ ਹੋ ਜੇ। ਤਾਂ ਮਾਪਿਆਂ ਨੂੰ ਇਹੀ ਕਹੂੰਗੀ ਵੀ ਕਿਸੇ ਤੇ ਵੀ ਹੋ ਸਕਦਾ ਇਦਾਂ ਦਾ ਹਨਾ। ਜੇ ਇਕੱਠੇ ਹੋ ਕੇ ਆਪਾਂ ਬੋਲਾਂਗੇ, ਆਪਾਂ ਸੱਚ ਦੇ ਹੱਕ ਵਿੱਚ ਖੜਾਂਗੇ, ਤਾਂ ਫਿਰ ਇਹ ਸਰਕਾਰਾਂ ਝੁਕ ਜਾਣਗੀਆਂ। ਡਰਨ ਦੀ ਲੋੜ ਨਹੀਂ, ਆਓ ਇਕੱਠੇ ਹੋ। ਆਪਾਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਆ? ਆਪਾਂ ਤਾਂ ਸ਼ਾਂਤਮਈ ਧਰਨਾ ਹੀ ਲਾਉਣਾ ਸੀ, ਉਹੀ ਨਹੀਂ ਲਾਉਣ ਦਿੰਦੇ ਸਾਨੂੰ। ਇਹੀ ਕਹਿਣਾ ਚਾਹੂੰਗੀ ਬਸ।
ਸਾਨੂੰ ਤਾਂ ਲਾਉਣ ਦੀ ਸਾਨੂੰ ਲੋੜ ਕੀ ਹੈ ਜੀ? ਸਾਨੂੰ ਇਨਸਾਫ ਦੇਵੇ ਭਗਤ ਮਾਨ ਪ੍ਰਸ਼ਾਸਨ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਨਸਾਫ ਦੇ ਅਸੀਂ ਕੌਣ? ਹੁਣ ਸਾਡੇ ਮਾਨ ਸਾਹਿਬ ਨੂੰ ਅੰਦਰ ਬੰਦ ਕਰਤਾ, ਸੰਗਰੂਰ ਦੇ ਐਮਪੀ ਸਾਹਿਬ ਹੈ, ਉਹਨੂੰ ਬੰਦ ਕਰਤਾ। ਭਗਤ ਮਾਨ ਦਾ ਕੀ ਰੋਲ ਹੈ ਬੰਦ ਕਰਨ ਦਾ?
ਸਾਡੇ ਮਾਨ ਸਾਹਿਬ ਦੇ ਬੰਦ ਕਰਤੇ।
ਕਿ ਲੋਕ ਗੁੱਸੇ ਦੇ ਵਿੱਚ ਨੇ, ਮੁੰਡੇ ਹੋਣ, ਕੁੜੀਆਂ ਹੋਣ, ਬਜ਼ੁਰਗ ਹੋਣ, ਕਈ ਵਰਗਾਂ ਦੇ ਲੋਕ ਇੱਥੇ ਪੁੱਜ ਰਹੇ ਆ ਕਿ ਜਿੱਥੇ ਇੱਥੇ ਬੇਇਨਸਾਫੀ ਹੋਵੇਗੀ ਅਸੀਂ ਬੋਲਾਂਗੇ। ਬੋਲਣ ਦੀ ਇਸ ਕਰਕੇ ਲੋੜ ਹੈ ਕਿ ਧੱਕਾ ਕਿਸੇ ਨਾਲ ਨਾ ਹੋਵੇ। ਔਰ ਲੋਕ ਜਿਨ੍ਹਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ, ਉਹ ਇਹ ਕਹਿ ਰਹੇ ਨੇ ਕਿ ਸਾਨੂੰ ਪਛਤਾਵਾ ਬਹੁਤ ਹੋ ਰਿਹਾ ਕਿ ਅਸੀਂ ਇਹੋ ਜਿਹੇ ਲੋਕ ਚੁਣੇ, ਇਹੋ ਜਿਹੇ ਨੁਮਾਇੰਦੇ ਚੁਣੇ ਜਿਨ੍ਹਾਂ ਨੂੰ ਆਪਣਾ ਸਮਝਦੇ ਸੀ, ਪਰ ਕਰ ਕੁਝ ਹੋਰ ਰਹੇ ਆ, ਉਲਟ ਰਹੇ ਆ। ਤਾਂ ਸਰਕਾਰ ਇਹੋ ਜਿਹਾ ਕਿਉਂ ਕਰ ਰਹੀ ਹੈ? ਸਰਕਾਰ ਨੂੰ ਵੀ ਸੋਚਣ ਦੀ ਲੋੜ ਹੈ ਤਾਂ ਕਿ ਫੈਸਲੇ ਬਦਲੇ ਜਾ ਸਕਣ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Sangrur.